Dasuya ਦੇ ਪਿੰਡ ਸੱਗਰਾਂ 'ਚ ਚਾਰ ਅਣਪਛਾਤੇ ਮੋਟਰਸਾਈਕਲ ਸਵਾਰ ਲੁਟੇਰਿਆਂ ਦੇ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਦੁਕਾਨਦਾਰ ਨੇ ਬੜੀ ਬਹਾਦਰੀ ਦੇ ਨਾਲ ਲੁਟੇਰਿਆਂ ਦਾ ਮੁਕਾਬਲਾ ਕੀਤਾ, ਜਿਸ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅਸਫਲ ਹੁੰਦੇ ਦੇਖ ਕੇ ਮੋਟਰਸਾਈਕਲ ਤੇ ਆਏ ਲੁਟੇਰਿਆਂ ਨੇ ਦੁਕਾਨਦਾਰ ਦੇ ਉੱਤੇ ਇੱਕ ਤੋਂ ਬਾਅਦ ਇੱਕ ਤਿੰਨ ਗੋਲੀਆਂ ਚਲਾਈਆਂ, ਜਿਸ ਵਿੱਚ ਇੱਕ ਗੋਲੀ ਦੁਕਾਨਦਾਰ ਦੇ ਪੱਟ ਵਿੱਚ ਜਾ ਲੱਗੀ। ਲੁਟੇਰੇ ਦੁਕਾਨਦਾਰ ਨੂੰ ਗੋਲੀ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ। ਉੱਥੇ ਹੀ ਇਹ ਸਾਰੀ ਘਟਨਾ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਜ਼ਖਮੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਹ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਆਪਣੀ ਆਟਾ ਚੱਕੀ ਬੰਦ ਕਰਕੇ ਆਪਣੇ ਭਰਾ ਦੀ ਦੁਕਾਨ ਦੇ ਉੱਤੇ ਆ ਕੇ ਬੈਠੇ ਸਨ। ਸਾਡਾ ਘਰ ਦੁਕਾਨ ਦੇ ਉੱਪਰ ਹੀ ਹੈ। ਫਿਰ ਚਾਰ ਵਿਅਕਤੀ ਮੋਟਰਸਾਈਕਲ ਤੇ ਆਏ ਤੇ ਆਉਂਦੇ ਹੀ ਉਹਨਾਂ ਨੇ ਤੇਜ਼ਧਾਰ ਹਥਿਆਰ ਨਾਲ ਸਾਡੇ ਦੇ ਉੱਤੇ ਹਮਲਾ ਕਰ ਦਿੱਤਾ। ਜਦੋਂ ਅਸੀਂ ਉਹਨਾਂ ਲੁਟੇਰਿਆਂ ਦਾ ਸਾਹਮਣਾ ਕੀਤਾ ਤਾਂ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਉਹ ਮੌਕੇ ਤੋਂ ਭੱਜ ਗਏ। ਲੁਟੇਰਿਆਂ ਵੱਲੋਂ ਚਲਾਈ ਗਈ ਇੱਕ ਗੋਲੀ ਸਿੱਧੀ ਮੇਰੇ ਪੱਟ ਵਿੱਚ ਜਾ ਲੱਗੀ, ਪਰ ਲੁਟੇਰੇ ਲੁੱਟ ਕਰਨ ਵਿੱਚ ਕਾਮਯਾਬ ਨਹੀਂ ਹੋ ਸਕੇ। ਜ਼ਖਮੀ ਹਾਲਤ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਤੁਰੰਤ Dasuya ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਹੁਣ ਸਥਿਰ ਦੱਸਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ Dasuya ਪੁਲਿਸ ਦੇ ਵੱਲੋਂ ਪੀੜਤ ਦੇ ਬਿਆਨ ਦਰਜ ਕਰਕੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਦਸੂਹੇ ਦੇ ਵਿੱਚ ਚੌਵੀ ਘੰਟਿਆਂ ਦੇ ਅੰਦਰ ਇਹ ਦੂਜੀ ਵਾਰਦਾਤ ਹੋਈ ਹੈ। ਬੀਤੇ ਦਿਨ ਵੀ ਦੋ ਨੌਜਵਾਨਾਂ ਦੇ ਉੱਤੇ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਹਮਲਾ ਕੀਤਾ ਸੀ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀ।
ਮੇਰਾ ਨਾਮ ਰ- ਰਣਬੀਰ ਸਿੰਘ ਹੈ।
ਰਣਵੀਰ ਸਿੰਘ, ਕੀ ਹੋਈ ਜਿਹੜੀ ਵਾਰਦਾਤ?
ਮੇਰੇ ਫਾਦਰ ਸਾਹਿਬ ਚੱਕੀ ਬੰਦ ਕਰਕੇ ਆ ਰਹੇ, ਅੰਮ੍ਰਿਤਪਾਲ ਸਿੰਘ।
ਕੀ ਹੋਇਆ ਸੀ?
ਇਹ ਚੱਕੀ ਤੋਂ ਆਪਣੀ ਬੰਦ ਸ਼ੋਪ ਕਰ ਬੰਦ ਕਰਕੇ ਆ ਰਹੇ ਸੀਗੇ। ਇਹਨਾਂ ਦੇ ਹੱਥ 'ਚ ਬੈਗ ਸੀਗਾ, ਪੈਸੇ ਸੀ।
ਕਿੱਥੇ ਤੁਹਾਡੀ?
ਆਪਣੀ ਸੱਗਰਾਂ ਦੀ ਚੱਕੀ, ਸੌ ਕੁ ਮੀਟਰ ਦੂਰ ਆ ਦੁਕਾਨ ਤੋਂ। ਤੇ ਉਹ ਪਹਿਲਾਂ ਪਿੱਛਾ ਕਰ ਰਹੇ ਸੀ ਇਹਨਾਂ ਦਾ। ਇਹਨਾਂ ਉਹ ਚਾਰ ਬੰਦੇ ਸੀਗੇ।
ਕਾਲੇ ਤੇ?
ਹਾਂਜੀ, ਬਾਈਕ ਤੇ ਸੀਗੇ। ਉਹ ਪਹਿਲਾਂ ਆਏ, ਹੌਲੀ ਹੌਲੀ ਆਏ ਤੇ ਇਦਾਂ ਆਉਣ ਲੱਗੇ ਕਿ ਨੋਰਮਲ ਸਮਾਨ ਲੈਣ ਆ ਰਹੇ ਆ। ਉਹਨਾਂ ਨੇ ਪਹਿਲਾਂ ਆਂਦੀ ਡਰਾਟ ਮਾਰ ਮਾਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਅੱਗੇ ਆਪਣੇ ਹੱਥ ਬਾਂਹ ਕਰਤੀ, ਇਹਨਾਂ ਦੇ ਬਾਂਹ ਤੇ ਲੱਗ ਗਈ ਤੇ ਅੱਗੇ ਉਹਨਾਂ ਨੇ ਆਪਣੇ ਬਚਾਅ ਲਈ ਗੋਲੀਆਂ ਮਾਰਤੀਆਂ। ਇੱਕ ਗੋਲੀ ਪਾਪਾ ਦੇ ਪੱਟ ਤੇ ਵੱਜ ਗਈ ਤੇ ਦੋ ਜੋ ਗੋ- ਗੋਲੀਆਂ ਇਹ, ਖਿਲਰ ਗਈਆਂ ਇੱਧਰ ਉੱਧਰ।
ਤੇ ਕੌਣ ਲੈ ਕੇ ਆਇਆ ਹਸਪੀਟਲ?
ਉਸ ਫਿਰ ਮੈਂ ਆਪ ਲੈ ਕੇ ਆਪਣੀ ਕਾਰ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹਾਂ ਕਿ ਬਸ ਜਲਦੀ ਜਲਦੀ ਇਹਦਾ ਹੱਲ ਹੋਵੇ ਤੇ ਜਿਹੜੇ ਮੁ- ਮੁਲਜ਼ਮ ਆ ਉਹ ਜੇਲ੍ਹ ਚੋਂ ਆਉਣ।
ਹਰਦੀਪ ਸਿੰਘ ਜੀ, ਇਹ ਤੁਹਾਡੇ ਕੀ ਲੱਗਦੇ?
ਮੇਰਾ ਭਤੀਜਾ ਜੀ।
ਅੱਛਾ, ਕੀ ਹੋਇਆ ਸੀ ਜਿਹੜਾ ਪੂਰਾ ਮਾਮਲਾ?
ਮੈਂ ਚੱਕਰ ਆਇਆ ਸੀ ਤੇ ਅਜੇ ਆ ਕੇ ਦੁਕਾਨ ਤੇ ਬਣ ਲੱਗਾ ਤੇ ਪਿੱਛੋਂ ਪੈ ਗਏ।
ਗੋਲੀ ਵੀ ਚਲਾਈ?
ਗੋਲੀ ਪਹਿਲਾਂ ਡਾਟ ਪਾਇਆ ਤੇ ਫਿਰ ਗੋਲੀ ਨਾਲ।
ਇਹਨਾਂ ਕੋਲ ਬੈਕ ਹੋਣ ਦੀ ਕੋਸ਼ਿਸ਼ ਕੀਤੀ?
ਬੈਕ ਹੁੰਦੀ ਵੀ।
ਕਿੰਨੇ ਬੰਦੇ ਸੀ ਉਹ?
ਚਾਰ ਜਣੇ।
ਉਸ ਤੋਂ ਬਾਅਦ ਗੋਲੀ ਵੀ ਲੱਗੀ? ਕਿੱਥੇ ਲੱਗੀ?
ਗੋ- ਗੋਲੀ ਪੱਟ ਲਈ, ਡਾਟ ਹੱਥੇ।
ਤੇ ਆਏ ਦਿਨ ਜਿਹੜੀ ਵਾਰਦਾਤਾਂ ਵੱਧਦੀਆਂ, ਕੀ ਮੰਗ ਕਰਦੇ ਹੋ?
ਦੇਖੋ, ਇਹ ਕਾਨੂੰਨ ਵੀ ਵੈਸਾ ਗਲਤ ਹੈ, ਇਹ ਲੋਕਾਂ ਹਟੇ ਨਹੀਂ ਰਹੀਆਂ ਤੇ ਲੋਕਾਂ ਨੇ ਇਹ ਕੰਮ ਉਹਦਾ ਇਹੋ ਕੰਮ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ, ਤੇ ਮਾਰ ਕੋਲ ਕਹਿੰਦਾ ਕੁਛ ਕੋਲ ਕਿਸੇ ਕੋਲ ਉਹਦਾ ਜਿੰਨੀ ਕੰਮ।
ਜਿਹੜੇ ਪੇਸ਼ੈਂਟ ਆਏ ਲੱਗੀ ਹੈ, ਕੀ ਹੈ ਪੂਰਾ?
ਪੇਸ਼ੈਂਟ ਅੰਮ੍ਰਿਤਪਾਲ ਸਿੰਘ ਆਏ ਨੇ, ਅ, ਸਗਰਾ ਦੱਸ ਰਹੇ ਪਿੰਡ ਜਿੱਥੇ ਵਾਰਦਾਤ ਹੋਈ ਹੈ। ਕੋਈ ਲੁੱਟ ਖੋਹ ਦਾ ਕੇਸ ਕਹਿ ਰਹੇ ਹੋ ਆਪਣੇ ਮੂੰਹੋਂ। ਅਸੌਲਟ ਇਹੀ ਹੈ ਕਿ ਉਹਨਾਂ ਦੇ ਲੈਫਟ ਥਾਈ ਤੇ ਫਾਇਰ ਆਰਮ ਇੰਜਰੀ ਹੈਗੀ, ਐਂਟਰੀ ਵੂੰਡ ਹੈਗਾ ਆ ਤੇ ਲੈਫਟ ਰਿਸਟ ਤੇ ਵੀ ਵੂੰਡ ਹੈਗਾ ਇਨਸਾਈਡ ਤੇ ਉਹਦਾ ਪੇਸ਼ੈਂਟ ਓਰੀਐਂਟਡ ਹੈਗਾ ਆ, ਵਾਈਟਲ ਸਟੇਬਲ ਹੈਗੇ ਆ, ਤਾਂ ਠੀਕ ਹੈ, ਹਜੇ ਪੇਸ਼ੈਂਟ ਦੀ ਹਾਲਤ ਠੀਕ ਹੈ।
ਅ, ਜਿਹੜੀ ਸਗਰਾਂ ਲੁੱਟ ਦਾ ਮਾਮਲਾ ਹੋਇਆ ਹੈ, ਕੀ ਹੋਈ ਵਾਰਦਾਤ ਪੂਰੀ?
ਇਹ ਅੱਜ ਰਾਤ ਨੂੰ ਕਰੀਬ ਸਾਢੇ ਅੱਠ ਵਜੇ ਦੇ ਕਰੀਬ ਇਹ ਪਿੰਡ ਦੇ ਵਿੱਚ ਜਿਹੜੀ ਕਰਿਆਨੇ ਦੀ ਦੁਕਾਨ ਹੈ, ਇੱਥੇ ਚਾਰ ਜਿਹੜੇ ਅਹ, ਅਣਪਛਾਤੇ ਵਿਅਕਤੀ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜੇ ਮਕਾਨ ਅਹ, ਜਿਹੜੇ ਦੁਕਾਨ ਦੇ ਮਾਲਕ ਸੀ, ਉਹਨਾਂ ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਅਹ, ਮੁਕਾਬਲਾ ਕੀਤਾ ਤੇ ਉਹਨਾਂ ਨੂੰ ਉਹਦੀ ਅਹ, ਜਿਹੜੀ ਹੈਗੀ ਕਾਮਯਾਬ, ਫਿਰ ਉਹਨਾਂ ਨੇ ਉੱਤੇ ਫਾਇਰ ਕਰ ਦਿੱਤਾ, ਜਿਹਦੇ ਨਾਲ ਉਹਨਾਂ ਦੇ ਪੱਟ ਤੇ ਗੋਲੀ ਲੱਗ ਗਈ ਹੈ। ਅਸੀਂ ਐਫ I R ਦਰਜ ਕਰ ਰਹੇ ਹਾਂ, ਜਲਦੀ ਦੋਸ਼ੀਆਂ ਨੂੰ ਅਹ, ਭਾਲ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕੀਤਾ ਜਾਏਗਾ।